ਅੱਜ ਕੰਮ ਛੱਡਣਾ ਕੋਈ ਨਹੀਂ, ਸਾਰੇ ਕੰਮ ਅੱਜ। ਪਹਿਲਾਂ ਤਾਂ ਇੱਧਰ ਨਾ ਇੱਥੇ ਮਿੱਟੀ ਘੱਟਾ ਬੜਾ ਘਰ 'ਚ ਪਾਇਆ ਸੀ ਮਿਸਤਰੀਆਂ ਨੇ, ਖਲਾਰਾ ਜਿਹਾ। ਆਉਣ ਦੇ ਨੂੰ ਅੱਜ ਕਹਿਣਾ ਨਾ ਸਾਰਾ ਘਰ ਹੀ ਮਿਸਤਰੀ ਜਿਹੜਾ ਰੋੜ੍ਹ ਦੇ ਪਾਣੀ ਦਾ ਸਮਝ ਲਾ ਵੀ ਹੜ੍ਹ ਆ ਗਿਆ ਇੱਕ ਦਿਨ ਲਈ ਸਾਡੇ ਘਰ। ਆਉਂਦੇ ਹੀ ਆ ਹੜ੍ਹ ਵੀ ਤੇ ਫੇਰ ਵੀ ਤੇ ਲੋਕ ਕਰਦੇ ਹੀ ਆ ਗੁਜ਼ਾਰਾ। ਅਸੀਂ ਸਮਝਣਾ ਕਿ ਅੱਜ ਸਾਡਾ ਆਇਆ ਸਾਡੇ ਘਰ। ਤੇ ਉਹਦੇ ਤੋਂ ਅੱਜ ਕਰਾਣਾ ਘਰ ਦੇ ਸਾਰਾ ਪਾਣੀ ਪੂਣੀ ਮਾਰ ਕੇ ਕਰਾਣਾ ਸਾਰੇ ਕੰਮ ਅੱਜ ਇਕੱਠੇ ਹੀ ਕਰਨੇ, ਵਿੱਚੇ ਹੀ ਗਰਾਊਂਡ ਤਿਆਰ, ਵਿੱਚੇ ਹੀ ਆਹ ਘਰ ਦੀ ਸਫਾਈ, ਵਿੱਚੇ ਹੀ ਮਿਸਤਰੀਆਂ ਨਾਲ ਵੀ ਲਾਈ ਜਾਣੇ ਕੰਮ। ਬੜੇ ਕੰਮ ਕੱਢਣੇ ਅੱਜ ਮੈਂ। ਅੱਜ ਵਿਹਲਾ ਮੈਂ, ਅੱਜ ਕੰਮ ਨਹੀਂ ਕੋਈ ਛੱਡਣਾ, ਕੋਈ ਨਹੀਂ ਬਖਸ਼ਣਾ। ਸਿੱਧੂ ਮੂਸੇਵਾਲਾ ਨਾ, ਅੱਜ ਮੈਂ ਕੋਈ ਨਹੀਂ ਜੇ ਬਖਸ਼ਣਾ। ਵਿਸ਼ਾ ਕੋਈ ਵੀ ਹੋਵੇ, ਅਸੀਂ ਹਰ ਵਿਸ਼ੇ 'ਚ ਅੱਗੇ ਹੁੰਦੇ ਜੇ। ਚਲੋ ਵੀ ਚਲੋ, ਖਿੱਚ ਦੋ ਕੰਮ ਅੱਜ। ਇਹ ਸਮਝੋ ਅੱਜ ਸਾਡੇ ਘਰ 'ਚ ਹੜ੍ਹ ਆ ਗਿਆ। ਆਹ ਪਾਣੀ ਦਾ ਕਰਾ ਸਾਰਾ ਕਰਾ ਪਾਣੀ ਨਾ ਕਰਾ ਨਾ ਕੋਈ ਚੀਜ਼ ਰਹਿਣ ਨਹੀਂ ਦੇਣੀ। ਚੱਲ ਔਸਕਰ, ਤੈਨੂੰ ਵਿੱਚੇ ਨਵ੍ਹਾਈ ਨਵ੍ਹੂਈ ਫਿਰਨਾ, ਵਿੱਚੇ ਔਸਕਰ ਵੀ ਨਹਾਉਂਦਾ ਫਿਰੂ ਅੱਜ। ਵਿੱਚੇ ਮੋਟਰਸਾਈਕਲ, ਵਿੱਚੇ ਹੀ ਉਹਨੇ ਭਈਏ ਵੜ ਗਏ, ਵਿੱਚੇ ਉਹ ਹੋ ਗਿਆ, ਵਿੱਚੇ ਆਹ ਹੋ ਗਿਆ, ਸਾਰਾ ਕੁਝ ਚੱਲੂ ਅੱਜ। ਬਖਸ਼ਣਾ ਕੋਈ ਨਹੀਂ ਜੀ ਆਪਾਂ ਅੱਜ। ਬੌਕਰ ਨਾ ਪਾਣੀ ਧੱਕੀ ਆ, ਧੱਕੀ ਆ, ਬਸ ਅਮਰੂਦਾਂ ਦੀ ਰੇਹੜੀ ਵਾਂਗੂੰ ਧੱਕੀ ਆ ਸਭ ਕੁਝ ਜੋ ਹੁੰਦਾ ਜੇ। ਚੱਲ ਔਸਕਰ, ਚੱਲ ਚੱਲ, ਤੂੰ ਵੀ ਵਿੱਚ ਵਿੱਚ ਨਹਾਉਂਦਾ ਰਿਹਾ ਕਰ ਨਾਲ ਨਾਲ। ਅੱਜ ਕੰਮ ਇਸ ਤਰ੍ਹਾਂ ਹੀ ਚੱਲਣੀ ਅੱਜ। ਖਲਾਰਾ ਹੀ ਬੜਾ ਸੀ ਜੋ A to Z, ਆਪਾਂ ਨਹੀਂ ਕੋਈ, ਮੈਂ ਨਾ ਬਖਸ਼ਣਾ ਹੀ ਕੋਈ ਨਹੀਂ ਅੱਜ ਤੇ। ਐਂ ਨਹੀਂ ਵੇਖਣੀ ਅੱਜ ਪਲਾਸਟਿਕ ਦੀ ਬੋਤਲ ਰਹਿ ਗਈ ਤੇ ਦੂਜੀ ਰਹਿ ਗਈ। ਸੁੱਟ ਦੋ ਸਾਰਾ ਸਮਾਨ। ਹਾਂ ਬੀਬਾ, ਮਾਲ ਬੜਾ ਸਾਡੇ ਕੋਲ, ਮਾਲ ਤੇ ਘਰ ਭਰਿਆ ਪਿਆ ਆਪਣਾ ਤੇ। ਜਿੰਨਾ ਆਖੋ ਮਾਲ ਦੇ ਦਾਂਗੇ, ਮਾਲ ਦੀ ਨਾ ਚਿੰਤਾ ਕਰੋ। ਆਹ ਸਾਰਾ ਜੋ ਲੱਕੜ ਤੰਬੜ, ਉਹ ਕਾਹਤੇ ਖੜਿਆ ਬਾਕੀ ਸਮਾਨ? ਰੇਹੜੀ ਤੇ ਚਲ ਗਿਆ। ਲਿਆਓ ਰੇਹੜੀਆਂ, ਅੱਜ ਲੱਦ ਲੱਦ ਘੱਲੀਏ ਤੁਹਾਡੀਆਂ। ਮੈਂ ਕਿਹੜਾ ਮਿੱਟੀ ਘੱਟਾ, ਇਹ ਅਸਲ 'ਚ ਮੈਟ ਵਿਛਾਇਆ ਸੀ ਨਾ ਇਹਦੇ ਥੱਲੇ, ਮੈਟ ਪੁੱਟਤਾ। ਇਹ ਹੁਣ ਥੱਲੇ ਮਿੱਟੀ ਘੱਟਾ ਤੇ ਆਹ ਗਮ ਗੁੰਮ ਜਿਹੀ ਲੱਗੀ ਆ, ਫੇਰ ਵਿਛਾ ਲਾਂਗੇ ਮੈਟ। ਮੈਟ ਦੀ ਕਿਹੜੀ ਗੱਲ ਐ। ਟਾਇਲ ਨਹੀਂ ਜੇ ਲਵਾਉਣੀ ਆਪਾਂ, ਟਾਇਲ ਨਹੀਂ ਜੇ ਲਵਾਉਣੀ, ਮੈਟ ਚੱਲੂਗਾ। ਟਾਇਲਾਂ ਦੇ ਮੈਂ ਬੜਾ ਖਿਲਾਫ ਜੇ, ਲੱਤਾਂ ਬਾਹਾਂ ਬੜੀਆਂ ਤੁੜਾਉਂਦੀਆਂ ਜੇ। ਡਿੱਗ ਤੇ ਬੰਦਾ ਕਿਤੇ ਵੀ ਸਕਦਾ ਵਾ, ਪਰ ਜਿਹੜਾ ਕੰਮ ਹੀ ਗਲਤ ਜਿਹਾ, ਐਵੇਂ ਤਿਲਕਵੀਆਂ ਚਿਲਕਵੀਆਂ ਜਿਹੀਆਂ ਲਵਾ ਲੈਂਦੇ, ਗਲੋਸੀ ਲਵਾਈ ਅਸੀਂ। ਉਹ ਖੁਰਦਲੀ ਜਿਹੀ ਲਵਾਇਆ ਕਰੋ ਟਾਇਲ, ਬੰਦੇ ਦੇ ਪੁੱਤ ਬਣ ਜਾਓ। ਇਸ ਤਰ੍ਹਾਂ ਲਵਾਓ, ਨਾਲ ਸ਼ੀਸ਼ਾ ਸ਼ੂਸ਼ਾ, ਭੁੜਕਿਆ ਕਰੋ, ਨੱਚਿਆ ਕਰੋ, ਨਾਲੇ ਸਿਹਤਾਂ ਬਣਾਓ। ਆ ਮੈਂ ਬੂਟ ਜੇ ਮੇਰੇ ਆ ਵੇਖਾਂ, ਕੋਈ ਨਹੀਂ, ਤੂੰ ਬੂਟ ਵੀ ਧੋਣ ਦੇ ਆਪਾਂ, ਮੈਂ ਕਿਹੜੇ ਪਾਲਸ਼ ਕਰਾਉਣਾ ਨਾ, ਮੈਂ ਇਸ ਤਰ੍ਹਾਂ ਹੀ ਪਾਣੀ ਮਾਰ ਕੇ ਤੁਰ ਪੈਂਦਾ ਹੁੰਦਾ। ਮੈਂ ਪਾਲਸ਼ਾਂ ਦੇ ਵੀ ਨਹੀਂ ਏਡਾ, ਚੱਲਣ ਦੋ ਲੈਦਰ ਲੂਦਰ ਵਿੱਚੇ ਹੀ ਅੱਜ। ਮੈਂ ਤਾਂ ਸਭ ਕੁਝ ਵਿੱਚੇ ਹੀ ਚੱਲੂਗਾ ਜੀ। ਜਿੰਨਾ ਚਿਰ ਚਿੱਟਾ ਪਾਣੀ ਨਹੀਂ ਨਾ ਹੁੰਦਾ, ਓਨਾ ਚਿਰ ਨਹੀਂ ਆਪਾਂ ਹਟਣਾ ਮਾਰਨੋਂ ਬੋਕਰਾਂ।
ਤੁਹਾਨੂੰ ਦੱਸਿਆ ਮੈਂ ਤੇ ਜੁੱਤੀ ਵੀ ਬੜੀ ਪਾਲਸ਼, ਮੈਂ ਪਾਲਸ਼ਾਂ ਪੂਲਸ਼ਾਂ ਨਹੀਂ ਮਾਰਦਾ। ਮੈਂ ਤੁਹਾਡੇ ਵਾਂਗੂ ਪਾਲਸ਼ਾਂ ਨਹੀਂ ਮਾਰਦਾ। ਬਹੁਤੀਆਂ ਪਾਲਸ਼ਾਂ ਜਿਹੜੀਆਂ ਤੁਸੀਂ ਮਾਰਦੇ ਜੇ ਨਾ, ਮੈਨੂੰ ਨਹੀਂ ਮਾਰਨ ਦੀ ਆਦਤ ਪਾਲਸ਼ਾਂ ਕਿਸੇ ਦੀਆਂ। ਇਸ ਤਰ੍ਹਾਂ ਹੀ ਇਹ ਪਾਲਸ਼ਾਂ ਬੜੀ ਜਨਤਾ ਮਾਰਦੀ ਅੱਜ ਕੱਲ੍ਹ। ਇਹ ਨਹੀਂ ਕੰਮ ਸਾਡੇ ਕੋਲ ਹੈਗੇ। ਇਹਦੀ ਪਾਲਸ਼ ਹੀ ਮਾਰੀ ਜਾਂਦੇ ਲੋਕ, ਤੌਲੀਏ ਬਣੇ ਫਿਰਦੇ ਲੋਕ। ਤੌਲੀਆ ਪਤਾ ਏ? ਆਂਹਦੇ ਤੂੰ ਤੌਲੀਆ ਉਹਦਾ ਫਲਾਣੇ ਦਾ ਤੌਲੀਆ ਬੜਾ ਮਾਰਦੇ ਈ ਲੋਕ। ਪਤਾ ਨਾ ਤੁਹਾਨੂੰ ਤੌਲੀਆ? ਤੌਲੀਆ ਮਾਰਿਆ ਵਧੀਆ ਲੱਗਦਾ ਨਾ, ਇਸ ਤਰ੍ਹਾਂ ਮਾਰਦੇ ਈ ਲੋਕ ਤੌਲੀਆ ਲੋਕਾਂ ਦੇ। ਕੋਈ ਨਹੀਂ, ਲੱਕੜ ਲੁੱਕੜ ਕਾਊਂਟਰ ਬਾਅਦ ਸੁੱਕਦੇ ਫਿਰਨਗੇ, ਹਵਾ ਮਾਰਾਂਗੇ ਇਹਨਾਂ ਨੂੰ, ਪਾਣੀ ਪੂਣੀ ਮਾਰ ਦਾਂਗੇ। ਘੱਟਾ ਮਿੱਟੀ ਨਹੀਂ ਰਹਿਣ ਦੇਣੀ, ਖੁੱਲਣ ਦੇ ਦੂੰ ਨਾ। ਇਹਦੇ ਅੰਦਰ ਐਵੇਂ ਗੁੱਠਾਂ 'ਚ ਵਾੜੇ, ਦੱਸ ਹੈ ਆਹ ਚੀਜ਼ਾਂ ਕੋਈ ਗੁੱਠਾਂ 'ਚ ਵਾੜ ਦਿੰਦੇ ਈ, ਭਰੀ ਜਾਂਦੇ ਈ ਸਾਰੇ ਗੁੱਠਾਂ 'ਚ, ਉਹ 'ਚ ਵਾੜ ਦੋ, ਇਹ 'ਚ ਵਾੜ ਦੋ, ਸਾਲ ਸਾਲ ਅੰਦਰ ਹੀ ਪਈਆਂ ਰਹਿੰਦੀਆਂ ਚੀਜ਼ਾਂ। ਜਦੋਂ ਕੱਢਣਗੇ ਆਖਣਗੇ, "ਲੈ, ਇਹ ਤੇ ਕੰਮ ਦੀ ਸੀ।" ਕੰਮ ਦੀ ਕੀ ਸੀ, ਜਦੋਂ ਸਾਲ ਵੇਖੀ ਨਹੀਂ। ਇਸ ਤਰ੍ਹਾਂ ਹੀ ਚੀਜ਼ਾਂ ਪਈਆਂ ਰਹਿੰਦੀਆਂ, ਥੱਲੇ ਹੀ ਗਲੀ ਜਾਂਦੀਆਂ ਈ, ਅੰਦਰ ਹੀ ਲੀੜਾ ਕੱਪੜਾ ਤੰਬੜ, ਪਤਾ ਨਹੀਂ ਕੀ ਕੋ ਲੋਕਾਂ ਭਰਿਆ ਹੀ ਘਰਾਂ 'ਚ। ਸੱਦੋ ਮੈਨੂੰ ਇੱਕ ਦਿਨ, ਵੇਖੋ ਘਰ ਦੀ ਸਫਾਈ ਦਾ। ਸਾਰਾ ਘਰ ਨਾ ਮੈਂ ਖੱਗ ਕੇ ਬਾਹਰ ਸੁੱਟਤਾ ਤਾਂ ਆਖਿਓ। ਸਾਰਾ ਹੀ ਉਬੂਜ ਦੇਣਾ ਤੁਹਾਡਾ ਘਰ ਕਿਸੇ ਦਿਨ, ਮੈਨੂੰ ਸੱਦੋ ਸਹੀ ਕਿਸੇ ਦਿਨ। ਇੱਕੋ ਦਿਨ ਇਹੋ ਜਿਹੀ ਸਫਾਈ ਕਰਕੇ ਜਾਵਾਂਗੇ ਤੁਹਾਡੇ ਘਰ ਦੀ। ਅਸੀਂ ਇਹ ਵੀ ਕੰਮ ਕਰ ਸਕਦੇ ਜੇ, ਸਾਨੂੰ ਦੱਸੋ, ਸਾਡੇ ਕੋਲ ਕੰਮ ਬੜੇ ਜੀ। ਘਰ ਦੀ ਸਫਾਈ ਵੀ ਕਰਨ ਤੇ ਆ ਗਏ ਨਾ ਕਿਸੇ ਦੀ, ਇਹੋ ਜਿਹੀ ਕਰਾਂਗੇ ਵੀ ਯਾਦ ਰੱਖੋਗੇ। ਇਸ ਤਰ੍ਹਾਂ ਸਫਾਈਆਂ ਵੀ ਕਰ ਲੈਂਦੇ ਤੁਸੀਂ ਆਮ। ਆਹ ਮੁੰਡਾ ਮੇਰਾ ਕਰਨ ਡਿਆ, ਉਹ ਨਹੀਂ ਮੈਟ ਦੀ ਫੋਟੋ ਆ ਵੇਖ ਲੈ, ਆਹ ਕੋਈ ਗੱਲ ਆ? ਆਹ ਘੀਨਾਂ ਨੇ ਘਰ ਪਾਏ ਇੱਥੇ, ਲੈ ਮਾਰ ਇੱਥੇ, ਇੱਥੇ ਵੀ ਪਾਣੀ ਮਾਰੀਏ, ਇੱਥੇ ਵੀ ਮਾਰ ਪਾਣੀ। ਉਹ ਨਹੀਂ, ਮੈਨੂੰ ਪਤਾ ਮੈਟ ਪੇਪਰ ਆ, ਇਹਨੂੰ ਕੀ ਹੋਣਾ, ਫੋਟੋ ਨੂੰ ਕੀ ਹੋਣਾ? ਆਹ ਘੀਨਾਂ ਨੇ ਘਰ ਪਾਤੇ ਓਏ, ਹਾਂ ਦੱਸ ਓਏ, ਆਹ ਕੋਈ ਕੰਮ ਕਰਨ ਵਾਲਾ ਓਏ? ਹਾਏ, ਆਹ ਵੇਖ ਭਾਊ, ਆਹ ਘੀਨ ਨੇ ਘਰ ਪਾਇਆ ਈ। ਹੈ ਕਿਹਦਾ ਧਿਆਨ ਇੱਧਰ? ਕਰਨ ਵਾਲੀ ਆ। ਆਹ ਕੁੜੀ ਐਡੀ ਸੋਹਣੀ ਫੋਟੋ ਦੇ ਉੱਤੇ ਮਿੱਟੀ ਦੇ ਘਰਕੀਨ ਜਿਹੀ ਨੇ ਘਰ ਪਾਇਆ, ਵੇਖੋ ਮਿੱਟੀ ਨਾਲ ਭਰਿਆ ਪਿਆ। ਦੱਸ ਕੋਈ ਹੈ ਗੱਲ ਕਰਨ ਵਾਲੀ? ਐਡੀ ਸੋਹਣੀ ਫੋਟੋ, ਐਡੀ ਜ਼ਬਰਦਸਤ ਫੋਟੋ, ਇਹਨੂੰ ਕੀ ਹੋਣਾ? BAAZ Studio ਦੀ ਆ, ਇਹਨੂੰ ਤਾਂ ਭਾਵੇਂ ਪਾਣੀ ਦੇ ਵਿੱਚ ਸੁੱਟ ਦਿਓ, ਇਹ ਵਾਟਰਪ੍ਰੂਫ ਫੋਟੋਆਂ ਸਾਡੀਆਂ, ਖਰਾਬ ਹੋ ਹੀ ਨਹੀਂ ਸਕਦੀਆਂ। ਆਹ ਵੇਖੋ, 2 ਸਾਲ ਹੋ ਗਏ ਮੈਨੂੰ ਇਹਨੂੰ ਲੱਭਦੇ ਨੂੰ। ਆਹ ਸਪੈਸ਼ਲ ਬਣਵਾਇਆ ਸੀ ਆਪਣੀ ਦਾ, ਜਿਹੜਾ ਕਿਹੜੀ ਲੋਹਾ ਹੁੰਦਾ ਉਹਦਾ। ਹੁਣ ਨੂੰ ਮੈਂ ਬੱਠੀ ਨੂੰ ਫੜਾਇਆ ਹੁੰਦਾ ਤੇ ਉਹਨੇ 5-7 ਹਜ਼ਾਰ ਮੁਰਗੇ ਦੀ ਧੌਣ ਲਾਹ ਦੇਣੀ ਸੀ। ਤੇ ਆਹ ਅੱਜ ਲੱਭਾ ਈ, ਵੇਖੋ ਥੱਲੇ ਲੁਕਿਆ। ਦੱਸ ਹੈ ਸਾਡੇ ਕੋਲ ਕੰਮ ਕਰਨ ਵਾਲੇ, ਐਡਾ ਜ਼ਬਰਦਸਤ ਚੀਜ਼ ਤੇ ਅੱਜ ਲੱਭੀ ਹੈ, ਦੱਸ। ਕਰਾਂ ਭਾਊ ਕਰਾਣਾ ਨਜ਼ਾਰੇ ਬੰਨ੍ਹਦੇ ਕਰਾਂ, ਸਾਰੇ ਧੋ ਧਾ ਦਈਏ ਕਰਾਣਾ। ਲੇਕਿਨ ਪਾਣੀ ਚਿੱਟਾ ਕੱਢਣਾ ਹੀ ਆਪਾਂ ਥੱਲੇ। ਆਪਾਂ ਨਹੀਂ ਉਠਾਉਣਾ ਜਿਹੜੇ ਕੰਮ ਕਰਨਾ।
ਦੱਸਿਓ, ਦੱਸਿਓ ਜੇ ਕੋਈ ਕੰਮ ਇਸ ਤਰ੍ਹਾਂ ਦਾ ਵੀ ਹੋਇਆ ਸਾਨੂੰ, ਅਸੀਂ ਇਹ ਵੀ ਕਰ ਦਾਂਗੇ ਤੁਹਾਡਾ। ਆਖੋ ਤੇ ਘਰ ਧੋ ਦਈਏ ਤੁਹਾਡਾ ਇੱਕੇ ਦਿਨ ਆ ਕੇ। ਕਰੋ ਮੈਨੂੰ ਮੈਸੇਜ ਕਰਿਓ, ਵੌਇਸ ਮੈਸੇਜ, ਫੋਨ ਫਾਨ ਨਾ ਕਰਿਓ, ਮੈਂ ਤੁਹਾਨੂੰ ਅੱਗੇ ਵੀ ਇਹ ਦੱਸਿਆ ਜੀ। ਅਸੀਂ ਬਾਹਰ ਨੂੰ ਆਉਣੇ ਸ਼ੁਰੂ ਹੋ ਗਏ ਜੇ ਘਰ ਕਮਰਿਆਂ ਚੋਂ, ਲੌਬੀ ਚੋਂ ਬਾਹਰ ਆ ਗਏ ਜੀ ਹੁਣ। ਆ ਜਾ ਭਾਊ ਨੇ ਕਰਾਂ ਬਾਹਰ ਆ ਕਰਾਂ ਮੈਦਾਨ ਚ ਬਾਹਰ ਕਰਾਂ ਨਾ ਬਾਹਰ ਵੇਖੀਏ। ਆ ਚੁੱਕ ਦੇ ਸਮਾਨ ਸਮੂਨ ਮੋਟਾ ਮੋਟਾ, ਨਹੀਂ ਤੇ ਮੈਂ ਉਹ ਪੱਖੇ ਪੁੱਖੇ ਵੀ ਧੋ ਦੇਣੇ। ਪੱਖੇ ਤਾਂ ਉੱਚੇ ਥਾਂ ਰੱਖ ਦੇ, ਉੱਚਾ, ਥੋੜਾ ਉੱਚਾ ਰੱਖ ਦੇ। ਤੇ ਬਾਕੀ ਕਰਾਂ ਚੱਲਣ ਦੇ ਤੂੰ, ਅੱਜ ਧੁੱਪਦਾ ਹੀ ਆਉਣ ਦੇ ਸਾਰਾ ਕੁਛ, ਛੱਡਣਾ ਕੋਈ ਨਹੀਂ ਆਪਾਂ ਅੱਜ। ਆਹ ਜਿਹੜੇ ਕੱਪੜੇ ਕੁੱਪੜੇ ਜਿਹੇ ਨੇ ਪਏ, ਇਹ ਵੀ ਮਾਰ ਚਲਾ ਕੇ ਗਲੀ 'ਚ ਬਾਹਰ ਇੱਕ ਆ ਜੋ ਮੈਟ ਮੂਟ ਗਲੀ 'ਚ ਹੀ ਮਾਰ ਸਾਰੇ। ਆ ਚੁੱਕ ਦੇ ਸਾਰੇ ਜੋ ਥੱਲੇ ਕੱਪੜਾ ਕੁਪੜਾ ਗਲੀ 'ਚ ਸੁੱਟ ਦੇ ਬਾਹਰ। ਆਪੇ ਬਾਹਰੋਂ ਸੁਕਾ ਕੇ ਜੇ ਕੋਈ ਲਿਆਉਣ ਵਾਲੀ ਚੀਜ਼ ਹੋਊਗੀ ਅੰਦਰ ਲੈ ਆਵਾਂਗੇ, ਨਹੀਂ ਤੇ ਰਹਿਣ ਦੇ ਪਰਾਂ। ਫਰਨੈਲ ਫੇਰ ਮਾਰ ਲਾਂਗੇ, ਪਹਿਲਾਂ ਕਰਾਂ ਮੈਂ ਸਰਫ ਨਾਲ ਧੋਈਏ ਫਰਸ਼ ਸਾਰੇ ਨਾ। ਤੁਹਾਨੂੰ ਦੱਸਿਆ ਵੀ ਆਪਾਂ ਟਾਈਲਾਂ ਦੇ ਖਿਲਾਫ ਜੇ, ਟਾਇਲ ਨਹੀਂ ਜੇ ਆਪਾਂ ਲਵਾ ਕੇ ਹੱਕ 'ਚ, ਮੈਟ ਫੇਰ ਵਿਛਾ ਲਾਂਗੇ, ਟਾਇਲ ਬਹੁਤ ਨੁਕਸਾਨ ਕਰਦੀ ਹੈ। ਕਰਦਾ ਹੀ ਟੱਬ ਆਪਾਂ ਤੇ ਜੱਗਾ ਨਾ ਪਊ ਇੱਥੇ ਸੁੱਟੀ ਜਾ, ਗੁੱਠੋ ਗੁੱਠੀ ਕਰਾਂ ਖਿਲਾਰ ਦੇ ਸਾਰਾ ਪਾਣੀ ਸੁੱਟੀ ਜਾ, ਇਤਨੇ ਮਾਰੀ ਜਾ ਸਾਰੇ, ਐਂ ਕਰਾਂ ਸੁੱਟੀ ਜਾ ਸਾਰੇ, ਜਿੱਥੇ ਸਾਰੇ ਘਰ 'ਚ ਕਰਾਂ ਝੱਗ ਹੀ ਝੱਗ ਕਰਦੇ, ਬਸ ਪਾਣੀ ਝੱਗੋ ਝੱਗ ਕਰਦੇ ਕਰਾਂ ਫਰਸ਼ ਨਾ ਝੱਗੋ ਝੱਗ ਹੋ ਜਾਣੀ ਜੀ। ਸੁੱਟੀ ਜਾ ਤੂੰ ਝੱਗ, ਆਹ ਗੁੱਠ 'ਚ ਮਾਰ ਪਰੇ ਆਉਣ ਦੇ ਗੁੱਠ 'ਚੋਂ। ਆਹ ਇਹ ਝੱਗ ਹੀ ਝੱਗ ਕਰਦੇ ਕਰਾਂ ਇੱਥੋਂ ਲੈ ਕੇ ਨਾ ਕਮਰਿਆਂ ਤੋਂ ਲੈ ਕੇ ਬਾਹਰ ਤੱਕ। ਫਰਨੈਲ ਬਾਅਦ ਚ ਵੇਹਨੇ ਆ, ਉਹ ਜਦੋਂ ਗਿਆ ਭਾਊ ਰੋਟੀ ਲੈਣ ਤੇ ਫਰਨੈਲ ਫੜੀ ਲਈ। ਇਹਨਾਂ ਵੇਖ ਲੈਨੇ ਜੇ ਤੇ ਸਮੈਲ ਦਾ ਫਰਕ ਪਿਆ ਠੀਕ ਆ, ਨਹੀਂ ਤੇ ਫਿਰ ਫਰਨੈਲ ਪਾ ਦਈਏ। ਆ ਵੇ ਝੱਗੋ ਝੱਗ, ਇਹ ਝੱਗ ਚਿੱਟੀ, ਵੇਖੋ ਚਿੱਟੀ ਝੱਗ ਜੇ, ਚਿੱਟੀ ਦੁੱਧ ਵਰਗੀ। ਐ ਝੱਗ ਨਾ, ਇਹ ਝੱਗ ਬਾਹਰ ਤੱਕ ਆਪਾਂ ਇਹੋ ਕੰਮ ਕਰਨਾ ਈ, ਬਾਹਰ ਤੱਕ ਆਪਾਂ ਝੱਗ ਦਾ ਹਿਸਾਬ ਤਾਂ ਰੱਖਣਾ ਈ। ਸਾਰਾ ਇਹਦੇ ਝੱਗ ਨਾਲ ਹੀ ਕਰਦੇ ਕੰਮ। ਖਿੱਚ ਲਾ ਬਾਹਰ ਲੈ ਜਾ। ਖਿੱਚ ਲਾ, ਖਿੱਚ ਲਾ, ਬਾਹਰ ਵੀ ਝੱਗੋ ਝੱਗ ਕਰ ਦੇਣਾ ਈ ਸਾਰਾ। ਇਹ ਨਾ ਝੱਗ ਨੂੰ ਨਾ ਬਣਾ ਕੇ ਪਾਣੀ ਦੇ ਰੋਕ ਕੇ ਮਾਰਨਾ ਥੋੜਾ ਜਿਹਾ।
ਇਸ ਤਰ੍ਹਾਂ ਦੁੱਧ ਬਾਲਟੀਆਂ ਭਰਦੇ ਹੁੰਦੇ ਸਾਡੇ ਬੁੱਢੇ। ਝੱਗੋ ਝੱਗ ਕਰਦੇ ਘਰ ਸਾਰੇ ਦਾ ਸਾਰਾ ਹੀ ਅੱਜ ਨਾ। ਇਸ ਤਰ੍ਹਾਂ ਧਾਰਾਂ ਪੈਂਦੀਆਂ ਹੁੰਦੀਆਂ ਸੀ ਮੱਝਾਂ ਦੀਆਂ ਮੋਟੀਆਂ। ਭਾਊ ਮਨਜੀਤ ਸਿੰਘ ਨੇ ਦੱਸਿਆ ਸੀ ਨਾ, ਉਂਗਲ ਜਿੱਡੀ ਧਾਰ ਪੈਂਦੀ ਸੀ ਮੱਝ ਦੀ, ਉਂਗਲ ਜਿੱਡੀ ਧਾਰ ਪੈਂਦੀ ਹੁੰਦੀ ਦੁੱਧ ਵਾਲੀ। ਆ ਵੇਖੋ, ਆ ਵੇਖੋ, ਇਸ ਤਰ੍ਹਾਂ ਮੱਝਾਂ ਦੇ ਥੱਲੇ ਦੁੱਧ ਹੁੰਦੇ ਸਾਡੇ ਉਦੋਂ। ਇਸ ਤਰ੍ਹਾਂ ਹੀ ਬਾਲਟੀ ਦੇ ਨਾਲ ਹੀ, ਇਸ ਤਰ੍ਹਾਂ ਹੀ ਟੱਬ 'ਚ ਹੀ ਦੁੱਧ ਸੋਡਾ ਸੁੱਟ ਲਈਦਾ ਸੀ। ਸੋਡੇ ਗੋਲੀ ਵਾਲਾ ਬੱਤਾ ਲਿਆਉਂਦੇ ਹੁੰਦੇ ਉਹ। ਬਾਪੂ ਨੇ ਆਖਣਾ, "ਜਾ ਗੋਲੀ ਵਾਲੇ ਬੱਤੇ ਫੜ ਕੇ ਲਿਆ ਪਿਆਰੇ ਦੀ ਹੱਟੀਓਂ।" ਇਸ ਤਰ੍ਹਾਂ ਹੀ ਸੁੱਟ ਕੇ ਬਾਲਟੀ ਤੇ ਇੱਥੇ ਹੀ ਫਿਰ ਪੀਣੇ ਸ਼ੁਰੂ ਕਰ ਦੇਣੇ। ਬੜਾ ਨਜ਼ਾਰਾ ਆਉਂਦਾ ਸੀ ਕਿ ਗੋਲੀ ਵਾਲਾ ਬੱਤਾ ਤੇ ਕੱਚਾ ਦੁੱਧ। ਅੱਜ ਕੱਲ੍ਹ ਨਿਆਣੇ ਕਿੱਥੇ, ਕਿੱਥੇ। ਬਹੁਤਾ ਹੀ ਜਗਾਟੂ ਬਣ ਗਿਆ ਤੇ ਇਹਦੇ ਬਹੁਤਾ ਹੀ ਜਗਾਟੂ ਹੀ ਆ। ਆਹ ਕੁੜੀਆ ਜੀ ਕਰਦਾ ਇਹ 'ਚ ਹੀ ਗੋਲੀ ਵਾਲਾ ਬੱਤਾ ਪਾ ਦਈਏ, ਭਾਵੇਂ ਮਰ ਜਾਈਏ ਮੁੜ ਕੇ ਪੀ ਕੇ। ਆਹ ਝੱਗੋ ਝੱਗ ਹੋ ਗਿਆ ਕੰਮ ਤੇ ਜ਼ਿਆਦਾ ਹੀ ਨਹੀਂ ਹੋ ਗਿਆ ਕੁਛ। ਲੈ ਭਾਊ, ਖਿਲਾਰ ਦੇ ਝੱਗ ਇਹ ਵੀ ਸਾਰੇ, ਖਿਲਾਰ ਦੇ ਝੱਗ ਤੇ ਕਰ ਦੇ ਝੱਗੋ ਝੱਗ ਘਰ ਨੂੰ ਇਹਦਾ। ਇਹ ਆਸਕਰ ਨੂੰ ਵੀ ਇਹਨੂੰ ਵਿੱਚੇ ਇਹਦੇ ਤੇ ਮਾਰ ਝੱਗ ਮੈਂ ਦੇਣਾ। ਇਹ ਨਹੀਂ ਹਟਦਾ, ਆਖਰ ਸਤਾਉਣ ਡਿਆ ਲਾਗੇ ਲਾਗੇ ਜਾਣ ਕੇ। ਸੁੱਟ ਦੇ, ਥੋੜ੍ਹਾ ਹੋਰ ਸੁੱਟ, ਸੁੱਟ, ਸੁੱਟ। ਇਸ ਤਰ੍ਹਾਂ ਹੀ ਟੱਬ ਖਿਲਾਰ ਦੇ, ਝੱਗੋ ਝੱਗ, ਅੱਧਾ ਕੁ ਉਧਰ ਸੁੱਟ ਦੇ। ਸਰਫ ਨਾਲ ਉਹ ਗੱਲ ਨਹੀਂ ਬਣੀ, ਸਰਫ ਨਾਲ ਧੋਤੀ ਤੇ ਹੈਗੀ ਆ ਸਾਰਾ ਵਿਹੜਾ ਵੂਹੜਾ ਸਾਰਾ ਜੋ ਵੀ, ਪਰ ਸਮੈਲ ਨਹੀਂ ਵਧੀਆ ਬਣੀ ਸਰਫ ਨਾਲ। ਇਹਦੇ ਨਾਲ ਸਮੈਲ ਵਧੀਆ ਹੋਈ, ਉਹ ਹਸਪੀਟਲਾਂ ਦੀ ਸਮੈਲ, ਅਮਨਦੀਪ ਹਸਪਤਾਲ ਵਾਲੀ ਸਮੈਲ ਮੈਨੂੰ ਆਈ ਸੀ ਇੱਕ।